ਬਟਾਲਾ ਦੇ ਡੇਰਾ ਰੋਡ ਦੇ ਰੇਲਵੇ ਬ੍ਰਿਜ ਤੇ ਇੱਕ ਵਿਅਕਤੀ ਸੁਖਬੀਰ ਸਿੰਘ ਨਾਮ ਦਾ ਆਤਮ ਹੱਤਿਆ ਕਰਨ ਲਈ ਚੜਿਆ। ਲੰਮਾ ਸਮਾਂ ਪੁਲ ਤੇ ਲਟਕਦਾ ਰਿਹਾ। ਜਦੋਂ ਲੋਕਾਂ ਨੇ ਦੇਖਿਆ ਤਾਂ ਰੌਲਾ ਪਾਉਣਾ ਸ਼ੁਰੂ ਕਰਤਾ, ਪੁਲਿਸ ਨੂੰ ਬੁਲਾਇਆ। ਪੁਲਿਸ ਨੇ ਅਤੇ ਲੋਕਾਂ ਦੀ ਮਦਦ ਨਾਲ ਸੁਖਬੀਰ ਸਿੰਘ ਨੂੰ ਥੱਲੇ ਉਤਾਰਿਆ ਗਿਆ, ਪਰ ਜਦੋਂ ਥੱਲੇ ਉਤਾਰਿਆ ਤਾਂ ਇਹ ਕੋਈ ਵੀ ਤਰਸ ਬਖਸ਼ ਜਵਾਬ ਨਹੀਂ ਦੇ ਸਕਿਆ ਕਿ ਇਸ ਨੇ ਇਹ ਖੁਦਕੁਸ਼ੀ ਕਰਨ ਲਈ ਕਿਉਂ ਚੜੇ ਚੜਿਆ ਹੈ। ਪੁਲਿਸ ਦੀ ਮੰਨੀ ਜਾਵੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਸਾਡੀ ਟਹਿਲ ਸੀਗੇ ਕਿ ਇਸ ਨੂੰ ਪੁਲ ਤੋਂ ਥੱਲੇ ਉਤਾਰਿਆ ਜਾਵੇ, ਇਸ ਦੀ ਜਾਨ ਬਚਾਈ ਜਾਵੇ। ਆਖਿਰ ਇਸ ਨੇ ਇਹ ਕਦਮ ਕਿਉਂ ਚੁੱਕਿਆ ਹੈ? ਬਟਾਲਾ ਦੇ ਰੇਲਵੇ ਬ੍ਰਿਜ ਤੇ ਵਿਅਕਤੀ ਚੜਿਆ ਖੁਦਕੁਸ਼ੀ ਕਰਨ ਲਈ, ਪੁਲਿਸ ਅਤੇ ਲੋਕਾਂ ਦੀ ਮਦਦ ਨਾਲ ਬਚਾਈ ਜਾਨ।
ਬਾਬਾ ਜੀ, ਬਾਬੂ ਜੀ, ਬਾਬਾ।
ਹੋਰ ਪੀਣਾ? ਹੋਰ
ਪੀਣਾ ਬਾਬਾ? ਹੋਰ ਪਾਣੀ?
ਚਾਹ ਲਿਆ ਕੇ ਦਿਓ ਬਾਬੇ ਨੂੰ, ਜਿਹੜਾ ਆਪਾਂ ਗੁੱਸਾ ਉਹਦਾ ਠੰਡਾ।
ਚਾਹ ਠੰਡਾ ਪਾ ਲਿਆ।
ਮੇਰਾ ਯਾਰ ਗੁੱਸਾ ਕਰ ਤੂੰ ਕੀ ਕਹੂੰ?
ਮੇਰਾ ਪਾਣੀ ਪੀ ਲਓ, ਪਾਣੀ ਪੀ, ਕੋਈ
ਮੇਰਾ ਮੁੜ ਕੇ ਨਾ।
ਕੋਈ ਗੱਲ ਨਹੀਂ, ਕੋਈ ਨਹੀਂ, ਪਾਣੀ ਪੀ ਲਓ, ਪਾਣੀ ਉਹ ਪਾਣੀ ਪੀ, ਕੋਈ ਗੱਲ ਨਹੀਂ ਬਾਬਾ, ਇੰਨੀ ਟੈਨਸ਼ਨ ਨਹੀਂ। ਫੜ ਪਾਣੀ ਪੀ, ਪਾਣੀ ਪੀ ਨੂੰ ਫੜ, ਪਾਣੀ ਪੀ, ਕੋਈ ਗੱਲ ਨਹੀਂ, ਉਹਦੀ ਟੈਨਸ਼ਨ ਨਹੀਂ।
ਉਹਦੀ ਤਰੀਕ ਲੈ ਪਜਾ ਕੇ ਲੈਂਦੇ ਯਾਰ ਆਪਣੇ।
ਕੋਈ ਗੱਲ ਨਹੀਂ, ਪੁੱਛ ਲੈਂਦੇ ਕਿਹੜੇ ਬੰਦੇ, ਪੁੱਛ ਲੈਂਦੇ ਉਹਨਾਂ ਨੂੰ।
ਬੰਦੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲਿਆ ਕੇ ਤੇ ਕੁੜੀ ਉਹਨਾਂ ਨੇ ਭਜਾ ਮਾਰਤਾ ਉਹਨਾਂ ਨੇ।
ਜ਼ੀਰੋ ਬਿਆਸੀ ਜੇ, ਸੈਂਤੀ ਜ਼ੀਰੋ ਬਿਆਸੀ ਜੇ।
ਅਠਾਨਵੇਂ ਬਾਰਾਂ ਨਾ?
ਨਹੀਂ ਨਹੀਂ, ਸਤਾਨਵੇਂ ਅੱਠ ਸੌ ਬਾਰਾਂ, ਸਤਾਨਵੇਂ ਅੱਠ ਸੌ ਬਾਰਾਂ।
ਸਤਾਨਵੇਂ ਅੱਠ ਬਾਰਾਂ।
ਹਾਂਜੀ।
ਹਾਂ, ਕੌਣ ਕਰਦਾ ਤੈਨੂੰ?
ਕਿਹੜੇ ਕਰਦੇ ਹਾਂ?
ਓ ਯਾਰ ਯਾਰ।
ਤੂੰ ਬੰਦੇ ਤੂੰ ਫਿਰ ਤੰਗ ਹਾਂ।
ਚੌਕੀ ਜਾ ਕੇ ਦਰਖਾਸਤ ਦੇ ਦੀ।
ਹਾਂ ਹਾਂ ਤੇ ਤੰਗ।
ਸਾਰੇ ਉਧਰ ਬਿਜੀ ਦੇ ਨਾ।
ਪੰਜ ਪੰਜ ਕੁ ਮਿੰਟ ਪਹਿਲਾਂ ਲਾਇਆ ਇਹਨੂੰ ਨਾ।
ਭਾਜੀ, ਆਹ ਵੇਖੋ, ਬੰਦਾ ਘੰਟਾ ਹੋ ਗਿਆ ਉੱਤੇ ਚੜੇ ਦਾ ਵਾ, ਇਹ ਥੱਲੇ ਨਹੀਂ ਆਉਣ ਡਿਆ ਹੈਗਾ।
ਹਾਂਜੀ।
ਕੀ ਲੱਗਦਾ ਅੱਜ ਇਹ ਪੁਲ ਦੇ ਉੱਤੋਂ ਬੰਦਾ ਛਾਲ ਮਾਰਨ ਲੱਗਾ ਸੀ?
ਗੱਲ ਇਹ ਆ ਜੀ, ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਪਤਾ ਕਰਦੇ ਹਾਂ ਕਿ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋਈ ਲੈਣ ਦੇਣ ਦਾ ਝਗੜਾ ਵਾ। ਇਹ ਹੁਣ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਬਾਕੀ ਜਿੱਥੋਂ ਇਹ ਲੈ ਕੇ ਆਏ ਆ, ਉਹ ਏਰੀਆ ਸਿਟੀ ਥਾਣੇ ਦਾ ਪੈਂਦਾ ਵਾ, ਕਿ ਉਹ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਸਿਟੀ ਦਾ ਵਾ। ਜੇ ਲਾਈਨਾਂ ਦੇ ਵਿੱਚ ਹੁੰਦਾ ਤੇ ਫਿਰ ਉਹ ਰੇਲਵੇ ਪੁਲਿਸ ਦਾ ਏਰੀਆ ਸੀ। ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤੇ ਅਸੀਂ ਜ਼ਿਲ੍ਹਾ ਪੁਲਿਸ ਦੇ ਹਵਾਲੇ ਕਰਾਂਗੇ ਇਹਨੂੰ, ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸਾਦੇ ਆ। ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
ਇਹਨਾਂ ਦਾ ਸਾਰੇ ਦੀ ਜਾਨ ਤੇ ਰੇਲਵੇ ਪੁਲਿਸ ਵੱਲੋਂ ਬਚਾਈ ਗਈ ਹੈ ਨਾ?
ਹਾਂਜੀ, ਰੇਲਵੇ ਪੁਲਿਸ ਵੱਲੋਂ, ਕਿਉਂ ਜਦੋਂ ਮੈਸੇਜ ਮਿਲਦਾ ਵਾ, ਪੁਲਿਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋਂ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਅਸੀਂ ਇਹ ਨਹੀਂ ਵੇਖਦੇ ਕਿ ਇਹ ਜ਼ਿਲ੍ਹੇ ਪੁਲਿਸ ਦਾ ਏਰੀਆ ਜਾਂ ਜੀਆਰਪੀ ਦਾ ਏਰੀਆ ਵਾ। ਅਸੀਂ ਜਾ ਕੇ ਪਹਿਲੋਂ ਆਪਣੀ ਡਿਊਟੀ ਕੀਤੀ ਆ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ, ਜੇ ਜ਼ਿਲ੍ਹੇ ਪੁਲਿਸ ਦੀ ਹੈ ਤੇ ਉਹ ਕਰਨਗੇ, ਜੇ ਸਾਡੀ ਹੋਵੇਗੀ ਤਾਂ ਅਸੀਂ ਕਰਾਂਗੇ।
ਇੱਕ ਥੋੜੀ ਦੂਰ ਗਾਂਧੀ ਚੌਂਕ ਪੈਂਦਾ, ਉੱਥੇ ਟ੍ਰੈਫਿਕ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿਸੇ ਨੇ ਵੀ ਬੰਦਾ ਲਮਕਿਆ।
ਹਾਂਜੀ।
ਪਰ ਉਹ ਪਤਾ ਲੱਗਾ ਵੀ ਉਹਨਾਂ ਨੇ ਕਿਹਾ ਤਾਂ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ, ਉਹਨਾਂ ਕੋਲ ਜਾਓ।
ਕੋਈ ਗੱਲ ਨਹੀਂ, ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ।
ਨਹੀਂ ਨਹੀਂ, ਪੁਲਿਸ ਦੀ ਗੱਲ ਕਰਨ ਲੱਗੀ, ਉਹ ਆਪਣਾ ਫਰਜ਼ ਨਹੀਂ ਨਿਭਾ ਸਕਦੇ?
ਪੁਲਿਸ ਨੂੰ ਪੁਲਿਸ ਨੂੰ ਕਹੀ ਹਾਂ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਪਹਿਲੋਂ ਜਾ ਕੇ ਉਹਨੂੰ ਜਾਨ ਬਚਾਉਂਦੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਜਾਂ ਰੇਲਵੇ ਪੁਲਿਸ ਜਾਂ ਉਹਨਾਂ ਦੀ ਹੈ ਤੇ ਉਹ ਬਾਅਦ ਦੀ ਗੱਲ ਹੁੰਦੀ ਹੈ।
ਸਰ, ਇਹਨੇ ਕਾਰਨ ਦੱਸਿਆ, ਕਾਰਨ ਕੀ ਹੈ ਲਮਕਣ ਦਾ ਇਹਨੂੰ?
ਕਾਰਨ ਅਜੇ ਪੁੱਛਣਾ ਜੇ, ਅਜੇ ਤਾਂ ਤੁਹਾਡੇ ਸਾਹਮਣੇ ਬਾਹਰ ਹੀ ਆਇਆ ਅਜੇ। ਅਜੇ ਪੁੱਛ ਪੁੱਛ ਆ ਪੁੱਛਦੇ ਆ ਜੀ, ਪੁੱਛ ਕੇ ਦੱਸਦੇ ਆ।
ਕਿਹੜੇ ਏਰੀਆ ਦਾ ਇਹ ਦੱਸਿਆ ਕੁਛ ਇਹਨੇ?
ਮੈਂ ਅਜੇ ਕੋਈ ਪੁੱਛਗਿੱਛ ਅਸੀਂ ਕੀਤੀ ਨਹੀਂ ਗੀ। ਪੁੱਛਗਿੱਛ ਕਰਕੇ ਜੋ ਵੀ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਹਵਾਲੇ ਕਰਾਂਗੇ। ਜੇ ਉਹ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਉਹ ਵੀ ਕਰਾਂਗੇ ਅਸੀਂ।
ਇਹਦੇ ਉੱਤੇ ਕੋਈ ਐਫ ਆਈ ਆਰ?
ਉਹਦੇ ਵਿੱਚ ਮੇਰਾ ਨਾਮ ਸੁਖਬੀਰ ਸਿੰਘ।
ਕੀ ਨਾਮ ਤੁਹਾਡਾ? ਕਿੱਥੋਂ ਦੇ ਹੋ ਤੁਸੀਂ?
ਕਿੱਥੋਂ ਦੇ ਰਹਿਣ
ਮੈਂ ਗੁਰੂ ਨਾਨਕ ਕਲੋਨੀ ਦਾ।
ਕੀ ਕ- ਕੀ ਕਾਰਨ ਹੋਇਆ ਤੁਹਾਨੂੰ ਅੱਜ ਲਮਕਣਾ ਪਿਆ ਉੱਥੇ ਪੁਲ ਦੇ ਉੱਤੇ?
ਇਸੇ ਕਾਰਨ ਹੀ ਯਾਰ, ਮੈਂ ਜੇ ਆਣ ਨੂੰ ਜਾਂਦਾ ਤਾਂ ਕਰਕੇ ਭੈਣ ਚ ਮਗਰ ਥ੍ਰੀ ਵੀਲਰ ਲੈ ਕੇ ਕਦੀ ਹੁਣ ਭਜਾ ਕੇ ਲੈ ਜਾਂਦੇ, ਕਦੀ ਹੁਣ ਥ੍ਰੀ ਵੀਲਰ। ਜਿੱਦਣ ਨੂੰ ਮੈਂ ਜਾਂਦਾ ਉੱਧਰ ਉੱਧਰ ਹੀ ਮੈਂ ਆਪਣੇ ਜੀ- ਜਿਹੜੇ ਉਹ- ਉਹਨਾਂ ਨੇ ਆਪਣੇ ਬੰਦੇ ਕੋਈ ਅੱਡੇ ਆ।
ਕੌਣ ਲੈ ਜਾਂਦੇ?
ਜਨਾਨੀਆਂ ਭੈਣ ਚੋ ਗੰਦੇ ਗੰਦੇ ਜੇ ਕਮੈਂਟ ਕਰਦੀਆਂ ਭੈਣ ਚੋ ਜਾਂਦੀਆਂ ਮੈਨੂੰ।
ਅੱਜ ਤੁਸੀਂ ਜਿਹੜੀ ਘਟਨਾ ਕਰਨ ਲੱਗੇ ਸੀ, ਚੰਗੀ ਸੀ ਇਹ ਤੁਹਾਡੇ ਵਾਸਤੇ?
ਮੇਰੇ ਵਾਸਤੇ ਚੰਗੀ ਵੀ ਨਹੀਂ ਤੇ ਮਾੜੀ ਵੀ ਨਹੀਂ।
ਕੰਮ ਕੀ ਕਰਦੇ ਜੀ?
ਕੰਮ ਕੀ?
ਮੈਂ ਵੈਲਡਿੰਗ ਦਾ ਕੰਮ ਕਰਦਾ।
ਆਪਣੀ ਸ਼ਾਪ ਹੈ ਕਿ ਜਾਂ?
ਸ਼ੋਪ ਨਹੀਂ ਕੰਪਲੀਟ।
ਕੀ ਲੱਗਾ ਆਤਮ ਹੱਤਿਆ ਕਰਨ ਤੇ ਮਜਬੂਰ ਹੋ ਗਏ?
ਵੈਲਡਿੰਗ ਦਾ। ਯਾਰ, ਕਾਇਦਾ ਆਪਾਂ ਮੋਬਾਈਲਾਂ ਦੇ ਉੱਤੇ ਤਾਂ ਜੋ ਇੱਕ ਬੰਦੇ ਦੀ ਇੰਨੀ ਬੇਇੱਜ਼ਤੀ ਕਰਦੇ, ਕੋਈ ਹਿਸਾਬ ਨਹੀਂ।
ਕਾਰਨ?
ਜੇ ਭਾਵੇਂ ਸੌ ਬੰਦਾ ਇੱਕ ਸੌ ਸਾਡੀ ਫਿਰ ਸੌ ਬੰਦੇ ਨਾਲ ਰਿਸ਼ਤੇਦਾਰੀ ਹੁੰਦੀ ਬੰਦੇ ਦੀ, ਸੌ ਗੱਲਬਾਤ ਹੁੰਦੀ ਭਾਜੀ।
ਕਾਰਨ ਕੀ ਹੋਇਆ ਤੁਹਾਨੂੰ ਇਹ ਇਹ ਕਦਮ ਚੁੱਕਿਆ ਤੁਸੀਂ, ਕੀ ਕਾਰਨ?
ਇਸੇ ਗੱਲ ਦੀਆਂ ਚੁੱਕਿਆ।
ਕੌਣ ਕਰਦੇ? ਕੋਈ ਆਪਣੇ ਪਰਿਵਾਰਕ ਮੈਂਬਰ ਹੈ ਜਾਂ ਕੋਈ ਹੋਰ ਆ?
ਆਪਣੇ ਪਰਿਵਾਰਕਾਂ ਨੂੰ ਤਾਂ ਮੈਂ ਦੱਸਦਾ ਵੀ ਨਹੀਂ ਗਾ।
ਬਾਹਰੋਂ ਕਰਦੇ ਤੁਹਾਨੂੰ ਤੱਕ ਕੋਈ?
ਹਾਂ।
ਠੀਕ ਹੈ।